ਸਹੀ ਰਿਚਾਰਜ ਲਾ ਲਓ ਜੀ ਆਪਣਾ। ਦਸ ਗਿਆਰਾਂ ਵਜੇ ਲਾਈਵ ਹੋਏ ਹੋ, ਬੇਫਾਇਦਾ ਜੀ।
ਦਸ ਵੱਜ ਗਏ ਆ।
ਅੱਠ ਨੌ ਕੁ ਵਜੇ ਸਾਢੇ ਨੌ ਹੋ ਗਏ ਉਹਨਾਂ ਦੇ।
ਕਹਿੰਦੇ ਦਸ ਹਜ਼ਾਰ ਤੇ ਆਉਣੇ ਪੈਸੇ। ਹਾਂ।
ਆਇਆ ਕੋਈ ਹੁੰਦੀ।
ਹਾਂ।
ਗਿਫਟਿੰਗ ਆਉਣ ਹੁੰਦੀ ਹਜ਼ਾਰ ਤੇ। ਚੱਕਰ ਇਹ ਆ, ਆਪਣਾ ਨੰਬਰ ਇੰਡੀਆ ਦਾ, ਇੰਡੀਆ 'ਚ ਪੈਸੇ ਨਹੀਂ ਆਉਣੇ, ਪੇਪਲ ਰਾਹੀਂ ਨਿਕਲਣੇ ਆ, ਪੇਪਲ ਰਾਹੀਂ।
ਲੈ।
ਚਲ ਫਿਰ।
ਲੌੜਾ ਸਾਹਿਬ, ਪੇਪਲ ਥਾਣੀ ਪੈਸੇ ਆਣਗੇ ਭੈਣ ਦੇ ਲੌੜੇ। ਨੰਬਰ ਲੈ ਕੇ ਅੱਜ ਫੀਡ ਕਰੀਏ ਇਹਦੇ ਤੇ। ਤੇਰੇ ਵਾਲਾ ਨੰਬਰ ਲਿਆ ਚੱਕ ਕੇ, ਉਹ ਉਹ ਐਡ ਕਰਕੇ ਚਲਾਈਏ। ਆਵੇ ਬੁੰਡ ਦਿੰਦਾ ਰੁਪਈਆ ਤਾਂ ਏਦਾਂ ਕਰਦਾ।
ਏਦਾਂ ਮੁਰਗਾ ਬਣਾ ਕੇ ਤੇ।
ਲਾਹ ਕੇ ਦੇ ਦੇਣੀ, ਇੰਨੇ ਸਵਾਦ ਬਣਾਏ।
ਢਾਬਾ ਢੂਬਾ ਖੋਲਦੀ ਆ ਮੈਂ ਕਹਿੰਦਾ ਇਹਨੂੰ।
ਨਹੀਂ ਨਹੀਂ, ਤਾਂ ਮੈਂ ਕੋਈ ਐਸਐਸਪੀ ਬਣਾਉਂਗਾ, ਕੋਈ ਡੀਐਸਪੀ ਬਣਾਉਂਗਾ। ਉਹ ਤੇਰਾ ਭਲਾ ਹੀ ਭੈਣ ਤੁਸੀਂ
ਕਿਉਂ?
ਤੁਹਾਡੀ।
ਸਤਿ ਸ੍ਰੀ ਅਕਾਲ ਦੋਸਤੋ। ਦਿਓ ਪੰਜ ਮਿੰਟ ਜਦ ਤੱਕ ਆਜੋ ਸਾਰੇ ਜਾਣੇ।
ਬਾਬਾ ਜੀ, ਆ ਪਾਓ ਵਿੱਚ ਜਿਹੜਾ ਆਹ ਸਵਾਦ ਹੋਣਾ ਨਾ।
ਕਿਹੜਾ ਹੱਥ ਵਾਲਾ? ਉਹ ਨਹੀਂ ਆ ਕੀ।
ਹਾਂ ਇਹ। ਉਹ ਬਾਬਾ ਜੀ।
ਅੱਗੇ ਆਦਤ ਪੈ ਗਈ ਚੌਲ ਖਾਣ ਦੀ ਜੇਲ੍ਹ ਚ ਜਾ ਕੇ। ਮੈਂ ਕਦੇ ਚੌਲ ਨਹੀਂ ਖਾਦੇ ਬਾਬਾ ਜੀ ਜ਼ਿੰਦਗੀ 'ਚ। ਮੈਂ ਗਾਲਾਂ ਕੱਢਦਾ ਹਾਂਜੀ।
ਹੱਥ ਨਾਲ ਹਮੇਸ਼ਾ ਜ਼ਿਆਦਾ ਚੀਜ਼ ਖਾਧੀ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਜੇ ਦੋਸਤੋ? ਠੀਕ ਠਾਕ ਜੇ ਸਾਰੇ?
ਬਹੁਤ ਕੰਜਰਖਾਨਾ ਜਿਹੜੀ ਲਾਈਫ 'ਚ ਪੈ ਗਈ। ਡਿਸਟਰਬਿੰਗ ਬਹੁਤ ਆ।
ਹੁਣ ਮੈਂ ਲਾਈਵ ਬਹਿਣਾ ਤੇ ਹੁਣ ਮੈਂ ਕੱਪੜੇ ਚੇਂਜ ਕਰਕੇ ਪਾਉਂਗਾ। ਹੈਂ? ਫੁੱਦੂ ਗੱਲਾਂ ਕਰਦੀ ਤੂੰ ਵੀ ਜਾਣ ਕੇ।
ਜਿਉਂਦਾ ਰਹਿ ਸ਼ੇਰਾ ਮੇਰਿਆ। ਕੁੜੀ ਲਾਗੀ ਕਰਮਾ ਐਡ। ਪ੍ਰਿੰਸ ਸਿਆਂ ਗਾਲ ਨਾ ਕੱਢੀ ਵੀਰਾ, ਕੁੜੀ ਮੇਰੀ ਆ ਗਈ। ਤੂੰ ਖਾ ਲਈ ਰੋਟੀ ਓਏ? ਆ ਗਈ ਫੇਰ ਤੋਂ ਤੁਹਾਡੀ ਨਿੱਕੀ ਭੈਣ, ਮਾਨ ਵੀਰੇ ਤੇ ਪ੍ਰੀਤ ਵੀਰੇ ਦੀ ਨਿੱਕੀ ਭੈਣ। ਸਤਿ ਸ੍ਰੀ ਅਕਾਲ ਜੀ ਭੈਣੇ। ਵਧੀਆ ਬਾਬਾ ਜੀ ਤੁਹਾਡੀ ਕਿਰਪਾ, ਤੁਸੀਂ ਸੁਣਾਓ? ਬਾਅਦ ਚੜ੍ਹਦੀ ਕਲਾ ਵੀਰਾ ਜੀ।
ਇੰਨੇ ਵਧੀਆ ਚੌਲ ਬਣਾਏ ਨਾ।
ਚੁੱਕ ਦੋ ਫੱਟਾ, ਇਹਨੂੰ ਨਾਮ ਦੇਣਾ ਤੈਨੂੰ ਚੌਲਾਂ ਦਾ, ਬਹੁਤ ਵਧੀਆ ਬਣਾਏ ਆ।
ਜਿਹੜੇ ਸੋਨੇ ਚੈਨੀ ਮੈਂ ਲਾ ਕੇ ਦਿੰਦੇ ਜਿਹੜੇ ਕੰਮ ਡਿਆ ਕਰਨੇ ਹਿਸਾਬ ਨਾਲ ਲੱਕੀ ਫੇਰ ਦੇਣੀ ਮੈਂ।
ਚੌਲ ਵਧੀਆ ਬਣਾਏ ਤਾਂ ਤੈਨੂੰ ਤਾਂ ਬਖਸ਼ਤਾ, ਨਹੀਂ ਤੈਨੂੰ ਬਖਸ਼ਣਾ ਨਹੀਂ। ਤੈਨੂੰ ਨਾਮ ਦੇਣਾ ਸ਼ਾਇਦ ਤੈਨੂੰ। ਤੇਰੇ ਲਈ ਗਿਫਟ ਲੈ ਕੇ ਆਇਆ ਇੱਕ ਸੋਨੇ ਦਾ ਕੱਪ।
ਮੰਡੀ ਵਾਲਾ
ਕੱਪ ਵਿਖਾ ਦੇ।
ਮੰਡੀ ਵਾਲਾ ਕੰਮ।
ਕੱਪ ਕਾਲਾ।
ਮੈਂ ਉਹਨੂੰ ਕਹਿਣ ਲੱਗਾ ਵੀ ਮਾਮਾ ਕੱਪ ਇੱਕ ਬਣਾਇਆ ਕਾਲਾ ਪਵਾਏਗਾ
ਪਵਨਪ੍ਰੀਤ ਕੌਰ ਜੀ, ਤੁਸੀਂ ਕੈਮਰਾ ਆਫ ਕਰ ਲਿਆ। ਆ ਜਾਓ, ਦਰਸ਼ਨ ਦੇ ਦਿਓ ਸਾਰਿਆਂ ਨੂੰ।
ਹੂੰ।
ਹਾਂਜੀ।
ਉਹ ਤਾਂ ਠੀਕ ਆ ਦੀ ਫੜ ਕੇ ਉਹਨਾਂ ਤੇ ਠੀਕ ਆ।
ਬਤਾ ਦੇ ਉਹਨੂੰ।
ਆ ਜੀ। ਜੀ।
ਦੋ ਲਾਈਕ ਹੋ ਗਏ।
ਲੱਗਾ ਕੁਮਾਰੇ ਕੰਦ ਜੇ ਮਾਰ।
ਮੇਰੇ ਸ਼ੇਰ ਭਰਾ, ਮੇਰਾ ਮਾਨ ਵੀਰਾ ਤੇ ਪ੍ਰੀਤ ਵੀਰਾ, ਰੱਬ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ ਵੀਰੇ। ਮੇਰਾ ਮਾਨ ਵੀਰੇ ਤੇ ਪ੍ਰੀਤ ਵੀਰਾ। ਧੰਨਵਾਦ ਜੀ, ਧੰਨਵਾਦ।
ਆਈ ਜਨ ਕਾਪੀ ਦਿੱਤਾ ਬਸ।
ਬਹੁਤ ਬਹੁਤ ਪਿਆਰ ਸਤਿਕਾਰ ਦੇਣ ਲਈ।
ਮਾਮਾ ਜਿਹੜਾ ਉੱਥੇ ਅੱਜ ਭੈਣ ਚੋ ਟੌਰ ਬਣਿਆ ਬੱਲੇ ਬੱਲੇ।
ਉੱਥੇ
ਪਰ ਕਿਦੀਆਂ
ਉੱਥੇ ਗੇੜਾ ਦਿੱਤਾ ਗੇੜਾ, ਮੰਡੀ ਜੀ ਸੀਗੀ ਬਹੁਤ ਵਧੀਆ।
ਗਏ ਤੂੰ ਨਹੀਂ ਗਿਆ?
ਅੱਖਾਂ ਅੱਖਾਂ ਪਾੜ ਪਾੜ ਦੇਖਦੇ ਲੋਕੀ ਜਦੋਂ ਲੰਘਦੇ ਸੀ। ਕਹਿੰਦੇ ਗੱਡੀ 'ਚ ਜਾਣਾ, ਅਸੀਂ ਕਿਹਾ ਨਹੀਂ, ਅਸੀਂ ਤੁਰ ਕੇ ਜਾਣਾ ਬਾਬਾ ਕਹਿੰਦੇ। ਤੁਰ ਕੇ ਗਏ ਵੀ ਅੱਠ ਨੌ ਜਣੇ, ਦਸ ਜਣੇ ਸੀਗੇ।
ਬੜਾ ਟੌਰ ਬਣਾਇਆ ਬਾਬੇ। ਓਏ।
ਹਾਂਜੀ।
ਕਰੇਲੇ ਸਵੇਰੇ ਖਾਵਾਂਗੇ, ਰਾਤ ਜਲਨ ਕਰਨਗੇ।
ਮੈਂ ਤਾਂ ਇਹਨਾਂ ਤੋਂ ਲਿਆਂਦੀ ਨਹੀਂ।
ਰਾਤ ਮੈਂ ਸਾੜ ਪਾਉਣਗੇ ਕਰੇਲੇ, ਦਿਨੇ ਖਾਵਾਂਗੇ।
ਸਾਡੇ ਬੰਦੇ ਅੱਜ ਲੱਗਦਾ ਬਿਜ਼ੀ ਆ।
ਬਾਬਾ ਜੀ
ਹਾਂਜੀ,
ਰੋਟੀ ਖਾਓ ਤੇ ਇੱਥੇ ਤੁਹਾਨੂੰ ਦੱਸ ਦੇਣਾ, ਨਾਲ ਟਿਕਟੌਕ ਤੇ ਵੀ ਲਾਈਵ ਹੋ, ਗੱਲਾਂ ਬਾਤਾਂ ਕਰੋ ਲੋਕਾਂ ਨਾਲ।
ਉਹ ਵਿਹਲਾ ਹੀ ਆ ਮੈਂ ਤਾਂ, ਕੋਈ ਗੱਲ ਨਹੀਂ, ਆਉਣ ਦਿਓ। ਟਿਕਟੋਕ ਤੇ ਚੱਲੂ ਅੱਜ ਰਾਤ ਦੇ ਬਾਰਾਂ ਇੱਕ ਵਜੇ ਤੱਕ, ਕੋਈ ਨਹੀਂ।
ਆ ਬੰਦ ਹੋਏ ਲੈ ਫੋਨ ਕੱਟੀ ਇੱਕ ਮਿੰਟ, ਰੋਟੀ ਖਾ।
ਦੁਆ ਕਰ ਦੇ, ਉਹਨੂੰ ਚਾਰਜ ਲਾ ਦੇ ਦੂਜੇ ਫੋਨ ਨੂੰ, ਆਈਫੋਨ ਨੂੰ,
ਆਪ ਕੋਈ ਫੋਨ ਸਮਝੀ ਲੱਗਦੀ ਕੀ ਕਰਨਾ।
ਆਈਫੋਨ ਨੂੰ ਚਾਰਜ ਲਾ ਦੇ ਮਾਮਾ, ਉਹ ਤੋਂ ਲਾਈਵ ਫੋਨ ਆ।
ਉਹ ਫੋਨ ਕਰਾਉਂਦੇ ਲਾ ਦੇ ਚਾਰਜ ਨੂੰ।
ਕਿੰਨੂੰ ਆਈ ਸੀ ਨੂੰ?
ਆਹੋ
ਉਹ ਕੋ ਨੰਬਰ ਮੈਂ ਕਹਿੰਦਾ ਹੋਇਆ ਹੁਣੇ ਲਵਾਉਂਦਾ ਨੰਬਰ ਦਾ।
ਹਾਂ ਦੇਖੋ
ਵੀਰਾ ਜੀ
ਕੀ ਹਾਲ ਚਾਲ ਈ ਓ? ਰੋਟੀ ਖਾਣਾ ਤੂੰ?
ਠੀਕ ਠਾਕ ਨੇ।
ਡਾਕਟਰ ਕਿੱਥੇ ਆ ਰੀਨਲ ਡਾਕਟਰ?
ਗੱਡੀ ਜੀ।
ਡਾਕਟਰ ਵੀ ਅੱਗੇ ਵਾਲੀ ਦੱਸਦੇ ਨੇ ਘਰ।
ਹੂੰ ਆ ਫੋਨ ਫਾਨ ਆਵੇ ਅੰਦਰ ਜਿਹੜਾ ਫੋਨ ਪਿਆ ਉਹਨਾਂ ਟੈਕ ਕਰਦੇ। ਉਹ ਯਾਰ ਮੇਰੀ ਗੱਲ ਸੁਣ
ਜੈ ਪੰਜਾਬ, ਜੈ ਪੰਜਾਬੀ। ਦਾਸ ਸੇਵਕ ਸਿੰਘ ਜੀ, ਧੰਨਵਾਦ ਜੀ।
ਕਰਨ
ਮੇਰੇ ਵੀਰੇ ਭਰਾ ਨੇ ਸਾਡੀ ਡੀਪੀ ਲਾਈ ਆ, ਬਹੁਤ ਬਹੁਤ ਧੰਨਵਾਦ।
ਨਕਲੀ ਲੀਡ ਲਾਈ।
ਯਾਰ ਉਹ ਤੇ ਨੰਬਰ ਜਿਹਾ ਐਡ ਕਰਾਇਆ।
ਅਸਲੀ ਆ। ਮੈਨੂੰ ਬਹੁਤ ਫੀਲ ਹੋਇਆ ਸੀ, ਮੈਂ ਮਾਨ ਵੀਰੇ ਨੂੰ ਕੋਈ ਰੱਖੜੀ ਨਹੀਂ ਆਇਆ ਵੀਰੇ, ਕੋਈ ਗੱਲ ਨਹੀਂ।
ਤੁਹਾਡੇ ਵਾਲੀ ਲੀਡ ਕਿੱਥੇ ਬਾਬਾ? ਤੁਹਾਡੀ ਪ੍ਰੀਤ ਵਾਲੀ।
ਨਹੀਂ ਨਹੀਂ, ਉਹ ਦੋਵੇਂ ਲੀਟਾਂ ਮੇਰੀਆਂ ਹੀ ਗੱਡੀ ਚੋਂ।
ਜੈ ਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਤਾਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਉਹ ਮੇਰੀ ਗੱਲ ਸੁਣ, ਹੈਲੋ, ਤੂੰ ਕੋਈ ਨਹੀਂ ਕਰਾ ਦੂੰ, ਮੇਰੀ ਗੱਲ ਸੁਣ। ਕੋਈ ਯਾਰ ਨੰਬਰ ਦੇ ਇੱਕ ਨੰਬਰ ਭਾਵੇਂ ਜਿਹੜਾ ਮਰਜ਼ੀ ਐਡ ਕਰਾ ਦੇ ਤੇ ਗਿਫਟ ਹੋਣ। ਹੁਣ ਭੈਣ ਚੋ ਗਿਫਟ ਨਹੀਂ ਆਉਂਦੇ
ਗਏ ਹੋ ਸੀ ਬਾਬਾ ਜੀ ਕਿਤੇ, ਤਾਂ ਕਰਕੇ ਲੇਟ ਹੋ ਗਏ ਜੀ। ਹੁਣੇ ਆਏ ਆ, ਹੁਣੇ ਲੰਗਰ ਪਾਣੀ ਛਕ ਰਹੇ ਆ, ਸਵੇਰ ਦਾ ਕੁਛ ਨਹੀਂ, ਬਸ ਦੇ ਘੁੰਮੀ ਫਿਰੀ ਤੇ ਰਹਿ ਗਏ।
ਹੈਂ। ਨਹੀਂ ਉਹ ਪੰਜਾਹ ਹਜ਼ਾਰ ਦੇ ਬਸਾਲੇ ਆਉਂਦੇ ਭਈਏ ਜੇ ਆ। ਉਹ ਦੂਜੀ ਜਿਹੜੀ ਮਾਨ ਸਿੰਘ ਕਾਲੀ ਵਾਲੀ ਫੋਲੋਵਰ ਹੈਗਾ ਚੌਦਾਂ ਸੌ ਕੋਹ।
ਪਵਨਪ੍ਰੀਤ ਕੌਰ ਜੀ ਨੂੰ ਜੀ ਸਾਰੇ ਸਬਸਕ੍ਰਾਈਬ ਕਰ ਲਿਓ, ਇਹਨਾਂ ਦਾ ਲਾਈਵ ਦੇਖਿਆ ਕਰੋ ਜਰੂਰ, ਬਹੁਤ ਵਧੀਆ ਵਧੀਆ ਗੱਲਾਂ ਕਰਦੇ ਆ।
ਯਾਰ ਚੌਦਾਂ ਸੌ ਆ, ਮੈਂ ਦੱਸ ਦੇ ਚੌਦਾਂ ਪੰਦਰਾਂ ਸੌ।
ਕੁਲਤਾਰ ਸਿੰਘ ਜੀ ਕਿੱਧਰ ਭਾਗ ਗਿਆ ਆਪ?
ਇੱਕ ਮਿੰਟ ਹੱਥ ਧੋਵਾਂ ਮਾੜੇ ਜਿਹੇ। ਰੋਟੀਆਂ ਬਹੁਤ ਡੇਂਜਰ ਲੱਗਦੀਆਂ, ਬਹੁਤ ਸਵਾਦ ਆ ਰਿਹਾ ਖਾਣੇ ਮੇਂ ਭਾਈ ਲੋਗ।
ਮਾਰਨਿੰਗ ਬਹੁਤ ਬੁਰਾ ਹਾਲ ਹੋਇਆ ਮੇਰਾ, ਕੰਮ ਵਿੱਚ ਨੀਂਦ ਵਿੱਚ ਕੰਮ ਕੀਤਾ। ਓਹੋ ਸੌਰੀ ਜੀ, ਕੋਈ ਨਹੀਂ ਵੀਰਾ, ਤੂੰ ਸੌਂ ਜਾ, ਕੋਈ ਗੱਲ ਨਹੀਂ, ਆਪਾਂ ਸਵੇਰੇ ਹੋ ਜਾਂਗੇ ਲਾਈਵ, ਕੋਈ ਗੱਲ ਨਹੀਂ, ਤੂੰ ਨੀਂਦ ਪੂਰੀ ਕਰ ਲੈ ਆਪਣੀ, ਤੂੰ ਕੰਮ ਤੇ ਵੀ ਜਾਣਾ ਸਵੇਰੇ।
ਹੋਰ
ਸਾਡਾ ਕੀ ਹੈ, ਆਪਾਂ ਤਾਂ ਦਿਨ ਕੱਟੀ ਜਾਂਦੇ ਆ।
ਆਵਾਜ਼ ਨਹੀਂ ਆਉਂਦੀ ਤੇਰੀ ਇੱਕ ਯਾਰ।
ਬਾਬਾ ਜੀ ਨੇ ਦਮਾਲੀ ਆਉਣਾ। ਦਮਾਲੀ ਕਿੱਥੇ ਜੀ? ਇਸ ਦੀ ਲਾਈਵ ਵਿੱਚ ਜਾਂਦਾ ਮੈਨੂੰ ਇਸ਼ੂ।
ਮੇਰੀ ਪਹਿਲਾਂ ਧਿਆਨ ਨਾਲ ਗੱਲ ਸੁਣ। ਆਈਡੀ ਉਹ ਖੋਲੀਏ ਜਿਹੜੀ ਜਿਹਦੇ ਤੇ ਗਿਫਟ ਔਨ ਹੋਣਾ।
ਫੋਨ ਕੱਟ ਗਿਆ। ਸੁੱਤਾ ਸੀ। ਕੋਈ ਨਹੀਂ ਬਾਬਾ ਜੀ, ਓਕੇ ਓਕੇ, ਠੀਕ ਹੈ ਜੀ, ਧੰਨਵਾਦ।
ਉਹ ਕਹਿੰਦਾ ਨੰਬਰ ਤੇ ਇਹਦੀ ਮਾਂ ਦੀ ਖੁਦ ਨੰਬਰ ਲਾਊ ਇਹਦੇ ਲਈ।
ਬੜਾ ਹੱਥ ਪੈਸਾ।
ਪਵਨ ਨੂੰ ਕੀ ਮੈਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ। ਜੈ ਬਾਬਾ ਜੀ। ਪਵਨ ਜੀ, ਪਵਨ ਜੀ, ਮਾੜਾ ਮੋਟਾ ਆ ਜਾਓ ਤੁਸੀਂ ਵੀ, ਦਰਸ਼ਨ ਦਿਓ ਆਪਣੇ ਸਾਰਿਆਂ ਨੂੰ। ਤੁਹਾਡਾ ਚੈਨਲ ਵੀ ਆਪਾਂ ਲੈ ਜਾਣਾ ਉੱਪਰ ਤੱਕ, ਨਾਲ ਨਾਲ ਹੀ ਰੱਸੀ ਪਾ ਕੇ ਲੈ ਜਾਣਾ ਨਾਲ ਹੀ। ਚੈਨਲ ਕਿਵੇਂ ਮੋਨੇਟਾਈਜ਼ ਹੁੰਦਾ ਹੈ? ਮੇਰਾ ਤਾਂ ਆਪ ਨਹੀਂ ਹੋਇਆ ਹੱਲੇ, ਕਰਵਾ ਦਿਓ ਜੀ। ਨਹੀਂ ਪਾਣੀ ਮੈਨੂੰ।
ਮੇਰਾ ਤਾਂ ਜਨਾ ਛੋਟਾ ਨੂੰ ਤੁਹਾਡਾ ਕਰਦਾ ਕਿ ਇੱਧਰ ਸਹੀ ਲੱਗਦਾ।
ਨਹੀਂ, ਸਹੀ ਹੈ, ਓਕੇ ਰਿਪੋਰਟ।
ਹੁਣ
ਨਹੀਂ, ਦੂਜੇ ਫੋਨ ਨਹੀਂ।
ਕੌਣ ਹੈ?
ਪਤਾ ਨਹੀਂ, ਵੀਡੀਓ ਕਾਲ ਲਾਉਂਦੇ ਹੁੰਦੇ।
ਪਵਨ ਨੂੰ ਸਭ ਪਤਾ ਹੈ ਬਾਬਾ ਜੀ। ਪਵਨ ਮੈਨੂੰ ਦੱਸ ਦੇ ਨਹੀਂ ਜਾਣ ਕੇ।
ਕੌਣ ਹੈ?
ਪਤਾ ਨਹੀਂ।
ਫੜਾਈ ਯਾਰ ਪਾਣੀ।
ਇਹ ਤਾਂ ਤੇਰਾ ਨਹੀਂ ਕੰਮ ਮੁੱਕਦਾ।
ਯਾਰ, ਹਾਂ ਉਹ ਯਾਰ, ਮੈਂ ਤੈਨੂੰ ਕਹਿਣ ਡਿਆ ਕਿ ਨੰਬਰ ਨੰਬਰ ਐਡ ਕਰਨਾ ਪੈਣਾ, ਕਹਿੰਦੇ ਉਹਦੇ ਵਿੱਚ ਨੰਬਰ ਐਡ ਕੀਤਾ ਹੀ ਉਹਦੀ ਗਿਫਟਿੰਗ ਆਨ ਹੋਣੀ ਆ।
ਮੋਗੇ ਵਾਲਿਓ, ਡੁਮੇਲੀ ਆਉਣਾ ਤੁਸੀਂ। ਡੁਮੇਲੀ ਆਏ ਸੀ ਵੀਰੇ ਅਸੀਂ ਪ੍ਰੋਗਰਾਮ ਤੇ, ਯਾਦ ਆ ਮੈਨੂੰ।
ਉਹ ਬਾਹਰ ਦਾ ਨੰਬਰ ਉਹ ਆਈਡੀ ਇੱਥੇ ਹੀ ਆਈਡੀ ਇੱਥੇ ਬਣਾਈ ਨਾ, ਤਾਂ ਕਰਕੇ ਉਹ- ਉਹਦੀ ਗਿਫਟਿੰਗ ਨਹੀਂ ਆਨ ਹੋਣੀ ਯਾਰ।
ਰੀਜਨ ਦਾ ਕਰਕੇ।
ਹਾਂ,
ਰੀਜਨ ਦਾ ਕਰਕੇ।
ਉਹ ਰੀਜਨ ਦਾ ਕਰਕੇ ਉਹਨਾਂ ਨੂੰ ਤੇ ਓਏ ਚਾਰਜ ਲਿਆ।
ਕੀ? ਆ ਪਿਆ ਲੀਡ ਹੀ ਲੱਭੀ।
ਭੈਣ ਜਾ ਲੋੜਿਆ ਚਾਰਜ ਕਰਨ ਨੂੰ ਕਿਹਾ ਸਮਾਨ ਲਿਆ ਸਮਾਨ ਆ।
ਲੀਡ ਹੈ ਨਹੀਂ ਗੱਡੀ 'ਚ। ਦਿੱਤੀ ਹੈ ਨਹੀਂ।
ਆ ਹਾ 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 ਹਾ।
ਇੱਥੇ ਛੱਡ ਗਿਆ ਇੱਥੇ ਘਰੇ।
ਗਾਲਾਂ ਤੇ ਗਾਲਾਂ।
ਲੀਡ ਉੱਥੇ ਪਈ ਹੈ ਤਾਂ ਮੈਂ।
ਹਾਂ, ਤੇ ਵੇਖ ਕੇ ਜਾ।
ਲੀਡ ਦਾ ਇੱਕ ਉਹ ਉਹ ਚ ਲਾਈ, ਗੱਡੀ ਚ ਲਾਈ ਤੁਸੀਂ।
ਓਏ ਉਹ ਤੇ ਆ ਐਂ ਖਾਣੇ ਨੂੰ ਪਤਾ ਨੀ ਲੱਗਦਾ।
ਸਰਦਾਰ ਸਿੰਘ ਜੀ ਦਿਲ ਭੇੜੇ ਆ। ਸਿਮਰਨ ਸਿੰਘ ਹੁਣ ਆਉਣਾ। ਬਾਬਾ ਜੀ, ਪ੍ਰੋਗਰਾਮ ਹੈਗਾ ਆਪਣਾ ਡੁਮੇਲੀ ਦਾ?
ਪੈਰ ਕੀ ਨਹੀਂ ਸੱਦਿਆ।
ਆ ਵੀ ਲੀਡ ਵੱਡੀ ਹੈ, ਛੋਟੀ ਲੀਡ
ਐਤਕੀ ਸੱਦਿਆ ਨਹੀਂ ਉਹਨਾਂ ਨੇ ਯਾਰ, ਬਾਬਾ ਜੀ ਕਹਿੰਦੇ।
ਓਏ ਆ ਯਾਰ ਇਧਰ।
ਪਾਪਾ, ਛੋਟੀ ਲੀਡ ਕਿੱਥੇ ਤੁਹਾਡੀ? ਆ ਵੱਡੀਆਂ ਹੀ।
ਬਾਕੀ ਪਤਾ ਨਹੀਂ ਟਾਈਮ ਦਾ, ਸੱਦ ਵੀ ਲੈਣ।
ਭਰਾਵਾ, ਇੱਥੇ ਲੀਡ ਛੱਡ ਕੇ ਤੇ ਮੈਂ ਕਿਹਾ ਸਾਨੂੰ।
ਇਹ ਵੇਲੇ ਖੜੇ ਪੈਰ ਫੋਨ ਆ ਜਾਂਦਾ।
ਮੈਨੂੰ ਕਿਹੜੇ ਵੇਲੇ
ਹੈਂ?
ਉਦਾਂ ਕੋ ਖਾਣਾ ਜਿਹੜਾ ਕਰਦੇ ਨੇ।
ਨਹੀਂ, ਅੱਜ ਮਾਫ ਕਰਤਾ ਤੁਹਾਨੂੰ। ਹੋਰ ਫੇਰ ਕੁਲਤਾਰ ਸਿੰਘ ਜੀ ਠੀਕ ਠਾਕ ਜੀ? ਸਿਮਰਨ ਸਿੰਘ ਓਕੇ ਵੀਰਾ ਜੀ, ਹਾਂਜੀ। ਕੋਈ ਨਹੀਂ, ਉੱਦਾਂ ਆ ਜਾਂਗੇ ਭਰਾ ਮਿਲਣ, ਜ਼ਰੂਰੀ ਥੋੜੀ ਪ੍ਰੋਗਰਾਮ ਲਾਉਣਾ। ਕੋਈ ਗੱਲ ਨਹੀਂ ਯਾਰ।
ਆ ਮੈਂ ਕਰਦਾ ਗੱਲਾਂ ਬਾਤਾਂ।
ਲੀਡ ਦੇ ਮੈਂ ਇੱਥੇ ਗਿਆ ਸਾਹਮਣੇ।
ਮੈਨੂੰ ਨਹੀਂ ਪੜਾਈ ਨਾ ਡਾਕਟਰ ਪੜਾਇਆ।
ਚਲੋ ਤੂੰ ਸਹੀ ਹੈ। ਹਾਂ
ਤੁਸੀਂ ਉੱਥੇ ਖੜਿਆ ਮੈਂ ਕਿਹਾ ਸੀ ਮਰਤਾ ਵਾਲਾ ਵਿਹਲਾ ਨਹੀਂ ਹੁੰਦਾ।
ਵਧੀਆ ਜੀ, ਠੀਕ ਆ ਜੀ। ਮੋਗੇ ਵਾਲਾ ਵੀਰ ਸਾਡਾ, ਜਿਹਨੇ ਮੇਰੇ ਭਰਾ ਨੇ ਡੀਪੀ ਲਾਈ ਆ, ਬਹੁਤ ਬਹੁਤ ਧੰਨਵਾਦ।
ਉੱਥੇ ਹੀ ਖੜਿਆ ਯਾਰ, ਮੈਂ ਕਿਹਾ ਮਰਤਾ ਵਾਲਾ ਵਿਹਲਾ ਨਹੀਂ ਹੁੰਦਾ। ਚਾਰਜ।
ਉਹ ਭਰਾਵਾ ਚਾਰ ਦੇ ਲੀਡ ਵਿੱਚ ਹੀ ਪਈ ਭੈਣ ਦਿਆ ਲੌੜਿਆ, ਉਹ ਡਾਲ ਆਇਆ ਚਾਚੂ ਨਾਲ।
ਮਾਨ ਵੀਰੇ, ਵਾਹਿਗੁਰੂ ਵਾਹਿਗੁਰੂ।
ਹਾਂ ਕੱਢੀ ਜਾਂਦੇ।
ਵੀਰ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ
ਬੇਇੱਜ਼ਤੀ ਕਰੀ
ਭਲਿਆ ਯਾਰ ਤੂੰ ਮੰਨਦਾ ਨਹੀਂ ਭੈਣ ਤੈਨੂੰ ਕੀ
ਦਿੰਦੇ ਹੋ, ਮੈਂ ਤੁਹਾਡੀ ਸਾਰੀ ਵੀਡੀਓ ਦੇਖਦਾ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿੰਦੇ ਆ ਜੀ?
ਹਾਂ,
ਕਿਹੜੀ ਗੱਲ ਦਾ ਜਵਾਬ ਦਈਏ ਜੀ? ਮਾਨ ਵੀਰੇ ਦੇ ਨਾਲ ਹੀ ਗੱਲ ਕਰਵਾਓ ਵੀਰੇ, ਮੇਰਾ ਮਾਨ ਵੀਰੇ ਤੇ ਪ੍ਰੀਤ ਵੀਰੇ ਦਾ ਦਿਲੋਂ ਪਿਆਰ।
ਲਾਈਵ ਹੋ ਗਿਆ ਸਾਰਾ। ਉਹ ਨਹੀਂ ਹੁੰਦਾ, ਮੈਂ ਵੇਖਿਆ ਲਾਈਵ
ਮਿਊਟ ਕਰੋ ਬਾਬਾ ਜੀ। ਨਹੀਂ ਨਹੀਂ, ਚੱਲਣ ਦਿਓ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।
ਆ ਲਾਈਵ ਹੋ ਗਿਆ, ਲਾਈਵ ਤੇ ਕੀ ਚੱਲਦਾ?
ਮਾੜੀ ਮੋਟੀ ਚੱਲਦੀ ਆ। ਸਾਡੇ ਮਹਾਂਪੁਰਸ਼ ਕੱਢ ਦਿੰਦੇ, ਅਸੀਂ ਨਹੀਂ ਕੱਢਦੇ ਗਾਲ ਗੂਲ।
ਹਾਂ
ਬਾਬਾ ਜੀ, ਗਾਲ ਗੂਲ ਨਾ ਕੱਢਿਓ,
ਹਾਂ
ਕੀ ਗੱਲ ਪੱਟਾ ਦਿੱਤਾ ਹੀ ਨਹੀਂ।
ਕੰਮ ਖਤਰੇ ਵਾਲਾ ਸੇਵਕਾ। ਮਾਨ ਵੀਰਾ ਲੱਗਾ ਆ ਕਿਸੇ ਨੂੰ। ਹਾਂਜੀ ਹਾਂਜੀ,
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮਿੱਤਰ ਪਿਆਰੇ ਠੀਕ ਠਾਕ ਚੜ੍ਹਦੀ ਕਲਾ ਚੋਂ ਖਿੱਚ ਦਿਓ ਕੰਮ ਨੂੰ ਫਿਰ ਕਰੀਦੇ ਤੁਹਾਡੇ ਰੂਬਰੂ ਮੈਂ ਕਰਨ ਜਾ ਰਿਹਾ ਅੱਜ ਬਾਬਾ ਪ੍ਰੀਤ
ਪਾ ਦਿਓ ਪਟਾਕੇ, ਚੱਕ ਦਿਓ ਫਟੇ।
ਬਾਬਾ ਫਰੀਦ ਜੀ ਦੇ ਨਾਲ ਤੁਸੀਂ YouTube ਤੇ ਕਾਫੀ ਸੁਣਿਆ ਤੇ ਕਾਫੀ ਉਹ ਧੀਆਂ ਭੈਣਾਂ ਦੀ ਮਦਦ ਕਰਦੇ ਆ। ਅੱਜ ਦੇ ਪ੍ਰਸ਼ਾਦਾ ਪਾਣੀ ਛਕਦੇ ਪਏ ਆ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਕਰਾਉਂਦੇ ਆ ਉਹਨਾਂ ਦੀ ਗੱਲਬਾਤ। ਹਾਂਜੀ ਬਾਬਾ ਜੀ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਬਾਤ
ਦਿਓ ਪੰਜ ਮਿੰਟ, ਅਸੀਂ ਆ ਗਏ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ ਇੱਕ ਓਨਲੀ ਫੋਰ ਪੰਜ ਮਿੰਟ।
ਰਾਤ ਕਰਦੇ ਆ ਦੇਖਿਆ ਵਾ
ਇੱਕ ਰੋਟੀ ਖਾਣੀ ਆ ਬਸ, ਉਸ ਤੋਂ ਬਾਅਦ ਫੇਰ ਗੱਲਾਂ ਹੀ ਕਰਨੀਆਂ ਆਪਾਂ।
ਹੈਂ?
ਹੈਲੋ ਸਰਦਾਰ ਜੀ। ਹਾਂਜੀ ਵੀਰ ਜੀ।
ਓਏ ਉਹ ਗਿਫਟ ਨਹੀਂ ਚੱਲਣੀ, ਕਹਿੰਦੇ ਗਿਫਟ ਬਲੌਗ ਆ ਲੈ ਤੇ ਜਗਾ ਮੈਂ ਪਾਇਆ ਕਿੰਨੇ
ਹੈਲੋ ਸਰਦਾਰ ਜੀ। ਹਾਂਜੀ ਵੀਰਾ ਜੀ, ਮਾਨ ਵੀਰਾ ਲੱਗਾ ਆ ਕਿਸੇ ਨੂੰ।
ਜੇ ਕੋਈ ਗੱਲ ਜੇ ਤੂੰ ਗੱਲ ਸੈਂਡ ਕਰਤੀ ਤੇ ਫਿਰ ਔਖਾ ਹੋਣਾ ਕੰਮ ਆ। ਪਤਾ ਨੀ ਕਿਹੜਾ ਤੇ ਫੋਟੋ ਭਾਈ ਭਰਾ
ਮਹਾਂਪੁਰਸ਼ਾਂ ਦਾ ਚੱਲਦਾ ਹੀ ਆ। ਮੈਂ ਭੈਣ ਹਾਂ ਜੀ, ਇੱਕ ਗੱਲ ਕਰਨੀ ਆ ਜੀ। ਹਾਂਜੀ ਹਾਂਜੀ ਜੀ, ਬੋਲੋ ਜੀ।
ਜੀਤਾ ਭਰਾ ਆ ਗਿਆ ਆਪਣਾ ਕਰਕ ਪ੍ਰੋਜੈਕਟ ਸੰਧੂ ਉਹ ਵੀ ਆ ਗਿਆ।
ਤੇ ਤੇ ਇਹੋ ਤੇ ਤੈਨੂੰ ਅਸੀਂ ਬੋਲ ਰਹੇ, ਅਸੀਂ ਕੀ ਅਸੀਂ ਕੀ ਕਹਿੰਦੇ ਆ?
ਫਿਰ
ਹੈਂ?
ਸਾਡੇ ਕੱਖ ਨਹੀਂ ਆਉਂਦਾ।
ਇੱਕ ਮੁੰਡਾ ਮੈਨੂੰ ਬਲੈਕਮੇਲ ਕਰਦਾ ਜੀ। ਮੇਰਾ ਨੰਬਰ ਹੈਗਾ ਤੁਹਾਡੇ ਕੋਲ? ਵੀਰੇ ਪ੍ਰਸ਼ਾਦਾ ਟਾਈਮ ਨਾਲ ਛਕ ਲਿਆ ਕਰੋ। ਵੀਰ ਜੀ ਹੁਣੇ ਆਏ ਆ ਜੀ, ਤਰਨ ਤਾਰਨ ਗਏ ਹੋਏ ਸੀਗੇ, ਉੱਥੋਂ ਆ ਕੇ ਪ੍ਰਸ਼ਾਦਾ ਛਕਦੇ ਛਕਦੇ ਲਾਈਵ ਹੋ ਗਏ ਆ।
ਅੱਜ
ਤੇ ਜੇ ਪ੍ਰਸ਼ਾਦਾ ਛਕਦੇ ਤਾਂ ਤੁਸੀਂ ਸੌਂ ਜਾਣਾ ਸੀ, ਤਾਂ ਕਰਕੇ ਨਾਲੇ ਕੰਮ ਚਲਾ ਦਿੱਤਾ ਆਪਾਂ।
ਰੋਜਰ ਭਾਊ ਦਾ ਜਨਮ ਦਿਨ ਵੀ ਆ ਤੇ ਅੱਜ ਮੈਂ ਵੀ ਘੱਟ ਬਹਿਣਾ ਵੀ ਆਪਾਂ ਸੱਦ ਲੈਣਾ।
ਹਾਲੇ ਟਿਕਟੋਕ ਤੇ ਬਹਿਣਾ ਚਾਰ ਕਿੰਨੇ ਘੰਟੇ ਬਹਿਣਾ?
ਹੋਰ ਵੀ ਜਿਹੜਾ ਹੋਇਆ ਸਾਰਾ ਸੱਦਾਂਗੇ, ਕਰਾਂਗੇ ਗੱਲਬਾਤਾਂ।
ਸਾਢੇ ਚਾਰ।
ਸਾਢੇ ਚਾਰ ਘੰਟੇ।
ਤੇ ਜੀ ਕਈ ਭਰਾ ਇਦਾਂ ਦੇ ਹੈਗੇ ਜਿਹੜੇ ਥਾਂ ਤੇ ਬੈਠੇ ਨੇ, ਜਿਨ੍ਹਾਂ ਨੇ ਕਰਨੀ ਗਾਣਾ, ਉਹ ਵੀ ਉਡੀਕਦੇ ਹੋਣੇ ਆ ਵੀ ਕਹਿੰਦੇ ਮੌਕਾ ਮਿਲੇ ਤੇ ਚਲੋ ਅਸੀਂ ਗੱਡੀ ਲਾ ਲਾ ਹਨਾ।
ਨਹੀਂ ਜੀ, ਮੇਰੇ ਕੋਲ ਨੰਬਰ ਨਹੀਂ ਹੈ ਜੀ, ਆਈਡੀ ਹੈਗੀ ਆ ਸਨੈਪਚੈਟ ਤੇ ਆਉਂਦੀ, ਮੈਨੂੰ ਮੈਸੇਜ ਕਰ ਦਿਓ।
ਤੇ
ਮੇਰੀ ਆਈਡੀ ਹੈਗੀ ਤੁਹਾਡੇ ਕੋਲ?
ਤੇ ਮੈਂ ਅੱਜ ਘੱਟ ਬਹਿਣਾ ਤੇ ਬਾਬਾ ਪ੍ਰੀਤ ਹੀ ਬਹੂਗਾ, ਕਿਉਂਕਿ ਮੇਰੇ ਵੱਸ ਦੀ ਗੱਲ ਨਹੀਂ ਆ, ਕਿਉਂਕਿ ਅਸੀਂ ਸਵੇਰ ਦੇ ਦੀਵਾਨ ਦੂਨ ਲਾਏ ਆ, ਖਿੱਚਿਆ ਕੰਮ, ਸਾਡਾ ਲੱਗਾ ਜ਼ੋਰ ਬਈ। ਤੇ ਬਾਬਾ ਪ੍ਰੀਤ ਗੱਜੂਗਾ ਅੱਜ। ਤੇ ਬਾਬਾ ਪ੍ਰੀਤ ਬਾਬਾ ਪ੍ਰੀਤ ਵਜਾ ਦੇ ਤਿੰਨ ਤੇ
ਵੱਜਣਗੇ ਬਾਰਾਂ, ਇੱਕ, ਦੋ।
ਚਾਰ।
ਬਾਬਾ ਪ੍ਰੀਤ ਵਜਾ ਦੇ ਇੱਕ। ਇਹ ਭਾਈ ਤੁਸੀਂ ਜਾਣੋ ਤੇ ਬਾਬਾ ਪ੍ਰੀਤ ਜਾਣੇ ਹਨਾ, ਮੇਰਾ ਕੰਮ ਜਿੰਨਾ ਕਿ ਮੈਂ ਆਪਣਾ।
ਉਹ ਇੱਕ ਮੁੰਡੇ ਨੂੰ ਉਠਾ ਕਰਕੇ ਮਾਰ ਮਾਰ ਬਾਬਾ ਬਾਬਾ ਜੀ ਲਾਓ ਸੋਡਾ।
ਅੱਜ ਭਾਊ ਰੋਜਰ ਦਾ ਜਨਮ ਦਿਨ ਆ
ਜ਼ਰੂਰ ਜੀ, ਮੇਰੇ ਬੱਬਰ ਸ਼ੇਰ ਭਰਾ, ਮੇਰਾ ਮਾਣ ਵੀਰਾਂ ਤੇ ਧੰਨਵਾਦ ਜੀ ਭੈਣੇ।
ਤੇ ਵਧਾਈਆਂ ਦੇ ਦਿੰਦੇ ਆ, ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ ਭਰਾ ਨੂੰ, ਗੁਰਸਿੱਖੀ ਜੀਵਨ ਬਖਸ਼ੇ ਆਉਣ ਵਾਲੇ ਸਮੇਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਜੀ, ਮੇਰਾ ਤੁਸੀਂ ਕੀ ਯੂਜ਼ ਕਰਦੇ ਹੋ ਦੱਸ ਦਿਓ ਮੈਨੂੰ, ਉੱਥੇ ਮੈਨੂੰ ਐਡ ਕਰ ਲਓ।
ਭਾਈ ਠੀਕ ਠਾਕ, ਚੜ੍ਹਦੀ ਕਲਾ। ਹੋਰ ਭਾਈ ਕਿਵੇਂ ਸਿਹਤਾਂ ਕਿੱਦਾਂ? ਹਾਂ ਭਾਈ ਠੀਕ ਆ, ਸਿਹਤਾਂ ਚੜ੍ਹਦੀ ਕਲਾ, ਬਾਬੇ ਦੀ ਫੁੱਲ ਬਾਬੇ ਦੀ ਫੁੱਲ ਕਿਰਪਾ, ਆਨੰਦ ਆ।
ਆਈਡੀ ਕੀ ਹੈ ਜੀ ਦੱਸੋ, ਕਾਹਦੀ ਆਈਡੀ?
ਜਿਹੜਾ ਵੇਲਾ ਘੜੀ ਮਹਾਰਾਜ ਲੰਘਾ ਰਿਹਾ ਨਾ, ਸੋਹਣਾ ਹੀ ਆ ਉਹ। ਹੋਰ ਤੁਸੀਂ ਸੁਣਾਓ ਕੀ ਚੱਲ ਰਿਹਾ ਦੌਰ ਤੁਹਾਡਾ? ਬਾਬਾ ਜੀ ਛੇਤੀ ਆ ਜਾਓ, ਤੁਹਾਡੇ ਦਰਸ਼ਨ ਪਰਸ਼ਨ ਕਰਾਈਏ ਸੰਗਤਾਂ ਨੂੰ। ਤੇ ਬਾਬਾ ਜੀ ਨਹੀਂ ਆ ਰਹੇ, ਬੱਚੇ ਪਏ ਆ ਤੇ ਰੋਟੀ ਪਾਣੀ ਪਦਾਰਥ ਬਾਬੇ ਜੀ ਹੁਣੀ ਛਕਾ ਲਿਆ। ਤੇ ਬਾਬਾ ਜੀ ਕਹਿੰਦੇ ਅੱਜ ਮੈਂ ਦਰਸ਼ਨ ਪਰਸ਼ਨ ਕਰਨੇ ਖੁੱਲੇ।
ਬਾਬਾ ਜੀ ਦਾ ਹੈ ਭਰਾ, ਉਹ ਸਨੈਪਚੈਟ ਸਨੈਪਚੈਟ ਦੀ ਆ। ਮੈਨੂੰ ਸਮਝ ਨਹੀਂ ਆ ਰਹੀ ਤੁਸੀਂ ਕੀ ਕਹਿ ਰਹੇ ਆ।
ਆ ਫੋਨ ਆ ਰਿਹਾ ਨੂੰ ਤੇ ਬਾਈ ਸਵੇਰੇ ਕਰੀ ਫੋਨ।
ਤੁਹਾਡੇ ਕੋਲ WhatsApp WhatsApp ਚੱਲਦਾ?
ਐ ਵੇਲੇ ਦਾ
WhatsApp
Waheguru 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 Waheguru. Jeeta ਆ ਜੀਤਾ ਬਾਈ ਮਾਨ, ਜੀਤਾ ਮਾਨ ਕਿਆ ਬਾਤ।
ਕੀ ਚਲਾਉਂਦੇ ਹੋ ਤੁਸੀਂ ਫਿਰ?
ਕੁਵੈਤ ਤੋਂ।
ਹੂੰ।
ਹੈਂ?
ਕੁਵੈਤ।
ਕੀ ਕਹਿੰਦਾ ਵਾ?
ਪੁੱਛ ਲਾ।
ਹੈਲੋ। ਹਾਂ। ਹਾਂਜੀ, ਖਾਲਸਾ ਪੂਰੀ।
ਆਵਾਜ਼ ਆਉਂਦੀ ਭਾਈ?
ਬਾਬਾ ਜੀ, ਆਹ ਨੰਬਰ ਹੈ ਨਾ ਤੁਹਾਡਾ?
ਆ ਕੀ ਕਹਿੰਦੇ?
ਮੇਰਾ ਕੋਲ ਹੈ।
ਆ ਕੀ ਮਹਾਰਾਜ।
ਓਨਲੀ ਸਨੈਪਚੈਟ। ਔਰ ਮੈਨੂੰ ਸਨੈਪਚੈਟ ਸੈੱਟ ਕਰ ਲਓ ਫਿਰ।
ਹਾਂਜੀ। ਨਹੀਂ, ਉਹ ਨਾ ਲਾਈਵ ਹੋਏ ਸੀ ਤੇ ਬਿਜੀ ਥੋੜੇ।
ਹੈਲੋ।
ਹਾਂਜੀ, ਟਿਕਟੋਕ ਤੇ ਲਾਈਵ ਹੋਏ ਤਾਂ ਕਰਕੇ। ਹਾਂਜੀ।
ਆਵਾਜ਼ ਆਉਂਦੀ ਆ?
ਹਾਂਜੀ।
ਚਲੋ ਵਧੀਆ, ਮਹਾਰਾਜ ਕਿਰਪਾ ਕਰੇ। ਮੈਂ ਡਿਆ ਮੈਂ ਕਿਹਾ ਆਵਾਜ਼ ਕਈ ਵਾਰ ਨਹੀਂ ਹੁੰਦੀ ਤੇ।
ਇੱਕ ਮਿੰਟ, ਮੈਂ ਆਈਡੀ ਦੇਖ ਕੇ ਆਇਆ, ਮੇਰੀ ਕੀ ਆਈਡੀ ਆ।
ਬਸ ਵਧੀਆ ਜੀ, ਠੀਕ ਹੈ, ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਬਰਾਊਨ ਹੈ ਹੈਸ਼ਟੈਗ ਜਿਹਾ ਬੁਆਏ ਸਤਾਈ ਤੇਰਾਂ।
ਤੁਸੀਂ ਸੁਣਾਓ ਕਿੱਦਾਂ ਜੀ? ਉਹ ਦੂਜੇ ਆਹ ਨੈਟਵਰਕ ਦੇਖੀ ਨਾ ਦੂਸਰਾ ਸੁਣਾ ਤੇ
ਕੀ? ਬਲੂਟੁੱਥ ਹੈਗਾ ਪੰਜ ਦਾ ਜੀ।
ਟਾਈਮ।
ਆ ਵੇਖੋ।
ਮਾਨ ਵੀਰੇ ਨੂੰ ਦੱਸ ਦੋ ਮੇਰੇ ਬਾਰੇ ਵੀ, ਇੱਕ ਭੈਣ ਹੈ ਜੋ ਦਿਲੋਂ ਕਰਦੀ। ਬਾਬਾ ਜੀ, ਇੱਕ ਭੈਣ ਹੈ ਤੁਹਾਡਾ ਬਹੁਤ ਸਤਿਕਾਰ ਪਿਆਰ ਕਰਦੀ ਆ।
ਹੂੰ।
ਆਪਾਂ ਜਦੋਂ ਗਏ ਉਹਨੂੰ ਮਿਲਣਾ
ਆਹ ਭੈਣ ਸਤਿਕਾਰ ਕਰਦੀ, ਅਸੀਂ ਵੀ ਤੇ ਭੈਣ ਦਾ ਸਤਿਕਾਰ ਹੀ ਕਰਦੇ ਹਾਂ, ਅਸੀਂ ਭੈਣ ਨੂੰ ਕੀ ਕਹਿੰਦੇ ਆ।
ਨੇ, ਉਹ ਦੁਆਵਾਂ ਦਿੰਦੇ ਆ ਜੀ।
ਚਲੋ ਦੁਆਵਾਂ ਦਿੰਦੀ ਆ ਤੇ ਧੰਨਵਾਦ ਦਾ, ਮਹਾਰਾਜ ਚੜ੍ਹਦੀ ਕਲਾ ਰੱਖੇ ਸਾਨੂੰ।
ਦਿਲ ਧੰਨਵਾਦ, ਚੜ੍ਹਦੀ ਕਲਾ ਰੱਖੇ।
ਕੋਈ ਨਾ ਕੋਈ ਤੇ ਦੁਆਵਾਂ ਦਿੰਦਾ, ਨਹੀਂ ਤੇ ਲੋਕ ਬਦਦੁਆਵਾਂ ਦਿੰਦੇ ਬਹੁਤੀਆਂ।
ਕੋਈ ਨਾ ਕੋਈ ਬਾਬਾ ਜੀ ਕਹਿੰਦੇ ਦੁਆਵਾਂ ਦਿੰਦਾ, ਨਹੀਂ ਤਾਂ ਲੋਕੀ ਬੇਦੁਆਵਾਂ ਦਿੰਦੇ ਆ।
ਮੈਨੂੰ ਤੇ ਏਦਾਂ ਕਹਿੰਦੇ ਤੂੰ ਰਹਿਣਾ ਨਹੀਂ, ਤੇਰਾ ਵਾਹ ਹੈ ਨਾ,
ਤੇਰਾ ਰਹਿਣਾ ਕੱਖ ਨਹੀਂ।
ਤੇਰਾ ਰਹਿਣਾ ਕੱਖ ਨਹੀਂ। ਫੇਰ ਕਿਹੜਾ ਮਾਰੇ ਗਏ, ਲੁੱਟੇ ਗਏ, ਤਬਾਹ ਹੋ ਗਏ।
ਫੋਨ ਨੰਬਰ ਫੋਨ ਵਿੱਚ ਲਿਖ ਲਓ ਪੂਜਾ ਜੀ।
ਹੋਰ ਬਾਈ ਜੀ?
ਮੇਰੀ ਆਈਡੀ ਦੋ ਕੁਲਤਾਰ ਸਿੰਘ ਜੀ।
ਆਜੋ ਆਜੋ, ਕਰੀਏ ਗੱਲਾਂ ਬਾਤਾਂ। ਹਾਂ, ਭਾਂਡੇ ਭੁੰਡੇ ਕਰ ਦੋ ਚੱਕ ਦੇ ਵੀ ਮੁੰਡਾ ਗੱਭਰੂ ਪੰਜਾਬ ਦਾ ਵਿੱਚ ਬਾਬਾ ਪ੍ਰੀਤ ਮੈਦਾਨ ਚ ਆਉਣ ਲੱਗਾ।
ਚੱਲ ਭਾਂਡਾ ਤਾਂ ਗਿਆ।
ਚਲੋ ਭਾਈ।
ਚਲੋ ਵੀ ਸ਼ਰਾ ਹੋ ਜਾ ਪਾਸੇ ਫਿਰ, ਲਿਆਓ ਫੜਾਓ ਮੈਨੂੰ।
ਟੈਗ ਨਹੀਂ ਆਇਆ ਯਾਰ।
ਬਲੂਟੁੱਥ ਆਉਣ ਜੇ।
ਪਤਾ ਨਹੀਂ ਬਾਬੇ ਫਰੀਦ ਦਾ ਜਾਂ ਕੋਈ ਚੱਕਰ। ਚਲੋ ਕੋਈ ਗੱਲ ਨਹੀਂ।
ਨਹੀਂ ਮਿਲੀ ਦੂਜੇ ਇਹ ਮੇਰੀ ਭੈਣੇ, ਮੈਂ ਤੈਨੂੰ ਆਈਡੀ ਭੇਜਦਾ ਆਪਣੀ, ਇੱਥੇ ਵਿੱਚ ਲਿਖ ਦੀ, ਟਾਈਪ ਕਰ ਦੇ। ਜੋ ਮਕਸਦ ਕੀਤਾ ਜਵਾਬ ਦਿਓ, ਇੱਕ ਮਿੰਟ ਦਿਓ।
ਭਾਂਡੇ ਚੁੱਕੋ।
ਮੇਰੀ ਲੈ ਲਓ, ਕੀ ਆਈਡੀ ਤੁਹਾਡੀ?
ਭਰਾ।
ਹੋ ਗਿਆ ਵਾ। ਬਾਬਾ ਪ੍ਰੀਤ ਜੀ, ਬੜੀ ਬੇਤਾਬੀ ਦੇ ਨਾਲ ਤੁਹਾਡਾ ਇੰਤਜ਼ਾਰ ਕੀਤਾ ਜਾ ਰਿਹਾ।
ਹਾਂਜੀ। ਇੰਤਜ਼ਾਰ ਹੋ ਰਿਹਾ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਜੀ। ਮੈਂ ਫ੍ਰੀ ਹੋ ਗਿਆ ਹਾਂ ਹੁਣ। ਮੈਨੂੰ ਟਿਕਟੌਕ ਫੜਾ ਦਿਓ, ਯੂਟਿਊਬ ਫੜਾ ਦਿਓ, ਫੇਸਬੁੱਕ ਫੜਾ ਦਿਓ, ਇਹ ਗੱਲਾਂ ਹੀ ਕਰਨੀਆਂ।
ਕਿਹੜੇ ਕਿਹੜੇ ਭਰਾ ਨੂੰ ਪੰਜਾਬ ਯਾਦ ਆਉਂਦਾ, ਆਪਣਾ ਘਰ ਯਾਦ ਆਉਂਦਾ ਤੇ ਘਰ ਦੀਆਂ ਪੱਕੀਆਂ ਜਵਾਰ ਦੀਆਂ ਰੋਟੀਆਂ ਯਾਦ ਆਉਂਦੀਆਂ, ਜ਼ਰੂਰ ਦੱਸਿਓ।
ਫੋਨ ਨੰਬਰ ਲੈ ਲਓ ਬਾਬਾ ਜੀ ਦਾ। ਡਰ ਲੱਗਦਾ ਬਾਬਾ ਜੀ ਤੋਂ।
ਕਿਹੜੇ ਕਿਹੜੇ ਭਰਾ ਨੂੰ ਮਾਂ ਦੀ ਅਸੀਸ ਯਾਦ ਆਉਂਦੀ ਹੈ ਤੇ ਕਿਹੜਾ ਕਿਹੜਾ ਉਹ ਸੱਜਣ
ਕੁਲਤਾਰ ਸਿੰਘ ਜੀ, ਮੈਂ ਤੁਹਾਨੂੰ ਐਡ ਕਰਾਂ ਲਾਈਵ ਦੇ ਵਿੱਚ ਆਉਂਗੇ? ਭੇਜਾਂ ਲਿੰਕ ਤੁਹਾਨੂੰ?
ਯੈਸ ਗੁੱਡ ਗਿਫਟ ਲਵ। ਬਾਬਾ ਜੀ ਗਿਫਟ ਮਨਪ੍ਰੀਤ ਜੀ, ਇਹਦੇ ਤੇ ਪਤਾ ਨਹੀਂ ਕੀ ਚੱਕਰ ਆ, ਆਉਣ ਨਹੀਂ ਹੁੰਦੇ ਤੇ ਕਿਉਂ ਇਹਦੇ ਸਿੱਧੀਆਂ ਗੱਲਾਂ ਬਾਤਾਂ ਹੀ ਹੋਣੀਆਂ।
ਲੈ ਕੁਲਤਾਰ ਸਿੰਘ ਮੇਰਾ ਭਰਾ ਜੀ। ਮਾਨ।
ਬਾਕੀ ਚਲੋ ਧੰਨਵਾਦ ਤੁਹਾਡਾ, ਇੰਨਾ ਪਿਆਰ ਤੇ ਧੰਨਵਾਦ ਤੁਹਾਡਾ, ਤੁਸੀਂ ਕਹਿ ਦਿੱਤਾ, ਤੁਹਾਡਾ ਸਾਰਾ ਕੁਝ ਸਾਡੇ ਕੋਲ ਆ ਗਿਆ।
ਇਟਸ ਪੂਜਾ ਪੂਨੀਆ। ਮੈਨੂੰ ਹੁਣ ਕਿੱਦਾਂ ਪਤਾ ਲੱਗੂਗਾ?
ਇਹ ਬੜੀ ਵੱਡੀ ਤੁਹਾਡੇ ਪਿਆਰ ਦੀ ਗੱਲ ਆ, ਠੀਕ ਹੈ ਜੀ, ਤੇ ਤੁਹਾਡਾ ਹੀ ਆ ਸਾਰਾ ਕੁਝ। ਬਾਕੀ ਇੱਥੇ ਆਪਾਂ ਆਪਣੇ ਭੈਣ ਭਰਾਵਾਂ ਨਾਲ ਮਿਲਾਂਗੇ, ਗੱਲਾਂ ਬਾਤਾਂ ਕਰਾਂਗੇ, ਕਰਾਂਗੇ, ਸਾਡੇ ਵਾਸਤੇ ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈਗੀ ਕਿੱਥੋਂ ਇਹਨੇ ਕੀ ਹੋਣਾ, ਕਿੱਥੋਂ ਕੀ ਹੋਣਾ।
ਮੈਂ ਇੱਕ ਮਿੰਟ ਫਿਰ, ਇੱਕ ਮਿੰਟ ਦਿਓ, ਮੈਂ ਲੱਭ ਕੇ ਆਇਆ, ਦੇਖ ਕੇ ਆਉਣਾ, ਇੱਕ ਮਿੰਟ ਦਿਓ।
ਤੇ ਬਾਕੀ ਕੋਈ ਵੀਰ ਭਰਾ ਕਿਸੇ ਨੂੰ
ਇਟਸ ਪੂਜਾ ਜੀ, ਪੂਜਾ ਜੀ, ਮਹਾਰਾਜ ਜੀ, ਰੋਟੀ ਖਾ ਲਈ ਬਾਬਾ ਜੀ ਤੁਸੀਂ?
ਆਹ ਗੱਲ
ਹਾਂਜੀ ਜੀ, ਖਾ ਲਈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਪ੍ਰੀਤ ਜਿੱਦਾਂ ਕਹਿ ਸਕਦੇ ਪੂਰਾ ਮਤਲਬ ਖੁਸ਼ੀ ਚ ਆਇਆ ਜਾਂ ਯਾਨੀ ਕਿ ਪੂਰਾ ਮਤਲਬ ਪੰਥ ਦੀਆਂ ਗੱਲਾਂ ਬਾਤਾਂ ਕਰ ਰਿਹਾ, ਕਹਿੰਦਾ ਪੀ ਬੀ ਜ਼ੀਰੋ ਨੌ ਜੱਟ ਬਾਈ ਜਨਮ ਕਰਦੇ ਆਪਣੇ ਭਰਾਵਾਂ ਨੂੰ ਉਡੀਕਦੇ ਆ ਵੀ ਕੋਈ ਭਰਾ ਚੰਗੀ ਮਾੜੀ ਕੋਈ ਨਾ ਕੋਈ ਕਹਿ ਕੇ ਜਾਊਗਾ।
ਖੁਸ਼ੀ ਚ ਅੱਜ ਲੰਗਰ ਪਾਣੀ ਛਕ ਲਿਆ ਆ। ਮਾ ਮਾਲਸ਼ਾ ਛਕਿਆ, ਚੜ੍ਹਦੀ ਕਲਾ ਆ ਜੀ। ਕਰ ਦਿਓ ਲਾਈਕ ਲੁਈਕ। ਜਤਨੀ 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 ਪੂਜਾ ਆ ਗਈ ਤੁਹਾਨੂੰ ਰਿਕਵੈਸਟ, ਦੇਖਿਓ ਤੁਹਾਨੂੰ ਕੀਤੀ ਆ।
ਚੰਗਿਆਂ ਵੀ ਆਪਣੇ ਨੇ ਕਹਿਣਾ ਤੇ ਮਾੜਿਆਂ ਵੀ ਆਪਣਾ ਕਹਿਣਾ।
ਮਾਨ ਵੀਰੇ ਤੇ ਪ੍ਰੀਤ ਵੀਰੇ, ਤੁਹਾਡੀ ਬਹੁਤ ਯਾਦ ਆਉਂਦੀ ਮੈਨੂੰ। ਕੋਈ ਗੱਲ ਨਹੀਂ ਭੈਣੇ, ਤੈਨੂੰ ਮਿਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬੱਖੀ ਪਾੜ ਮਹਿਕਮਾ ਵੀ ਹੈਗਾ, ਪੁਲਿਸ ਪੁਲਿਸ ਨਾਲ ਕਰੀਏ ਗੱਲ ਅੱਜ। ਚਲੋ ਚਲੋ ਸ਼ੁਕਰ ਹੈ ਮਹਾਰਾਜ ਦਾ। ਮੈਂ ਕਹਿੰਦਾ ਬੱਖੀ ਪਾੜ ਨਾਲ ਵੀ ਗੱਲ ਕਰੀਏ ਅੱਜ ਭਗਤੀ ਵਾਲੇ ਪਾਸੇ, ਅਹ ਕਿੱਦਾਂ ਪਹੁੰਚਾ ਇਹ ਪੁੱਛ ਲਈਏ। ਯਾਰ ਇਹ ਹੈ ਤੇ ਆਪਣੇ ਭਰਾ ਵਾ, ਅੱਜ ਰੋਜਰ ਦਾ ਜਨਮ ਦਿਨ ਆ ਤੇ ਮੈਂ ਵੈਸੇ ਤੇ ਚਲੋ ਅੱਜ ਟਾਈਮ ਨਾਲ ਮੇਰੇ ਕੋਲ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਵੈਸੇ ਤੇ ਲੋਕ ਐਡਿਟ ਕਰਕੇ ਬਥੇਰਾ ਕੋਈ ਬਣਾ ਬਣੂ ਦਿੰਦੇ ਆ ਨਾ, ਪਰ ਅਸੀਂ ਤੇ ਦਿਲੋਂ ਦੁਆਵਾਂ ਦੇ ਸਕਦੇ ਵੀ ਮਹਾਰਾਜ ਗੁਰਸਿੱਖੀ ਜੀਵਨ ਬਖਸ਼ੇ ਆਉਣ ਵਾਲੇ ਸਮੇਂ ਦੇ ਵਿੱਚ ਭਰਾ ਸਾਡੇ ਨੂੰ।
ਕੁਲਤਾਰ ਸਿੰਘ ਜੀ, ਇੱਕ ਮਿੰਟ।
ਕੁਲਤਾਰ ਸਿੰਘ ਜੀ।
ਸਮੇਂ ਸਮੇਂ ਦੇ ਨਾਲ ਸਾਰਾ ਕੁਝ ਹੁੰਦਾ। ਕੁਝ ਭਰਾਵਾਂ ਦੇ ਦਿਮਾਗ 'ਚ ਇਹ ਚੀਜ਼ ਆ ਜਾਂਦੀ ਆ ਵੀ ਸ਼ਾਇਦ ਅਹ, ਇਹਦੇ ਤੇ ਪੈਸੇ ਲੈਣ ਵਾਸਤੇ ਫੇਰ ਹੀ ਮਤਲਬ ਬਾਬੇ ਆਉਣ ਡਏ ਜਾਂ ਕੁਛ ਆ। ਪਰ ਗੱਲ ਇਹ ਆ ਵੀ ਜੇ ਆਪਾਂ ਕੋਈ ਗੱਲਬਾਤ ਕਰਾਂਗੇ, ਕੋਈ ਗੱਲਬਾਤ ਸੁਣਾਂਗੇ ਤੇ ਫੇਰ ਹੀ ਆਪਣੇ ਜਦ ਬੱਚਿਆਂ ਨੂੰ ਪਤਾ ਲੱਗੂਗਾ, ਆਪਣੇ ਭਰਾਵਾਂ ਨੂੰ ਪਤਾ ਲੱਗੂਗਾ।
ਹੁਣ ਮੇਰੀ ਫੋਟੋ ਨਹੀਂ ਆ ਰਹੀ ਕੁਲਤਾਰ ਸਿੰਘ ਜੀ, ਹਨਾ?
ਹਾਂਜੀ।
ਨਹੀਂ ਆ ਰਹੀ, ਤੁਹਾਡੀ ਨਹੀਂ ਆ ਰਹੀ।
ਉਹ ਬੰਦ ਹੋ ਗਈ ਯਾਰ।
ਉਹ ਕੀ ਗੱਲ, ਟਰਾਈ ਕਰੋ ਵਾਪਸ ਆ ਜਾਏ।
ਹੂੰ।
ਮੈਂ ਦੁਬਾਰਾ ਆਵਾਂ ਯਾਰ, ਪਤਾ ਨਹੀਂ ਕੀ ਹੋ ਗਿਆ ਯਾਰ।
ਆਹੋ, ਉਹ ਵਾਪਸ ਆਓ।
ਮੈਂ ਬਾਹਰ ਬਹੁਤ ਚਲ ਗਿਆ ਨਾ, ਤਿੰਨ ਚਾਰ ਵਾਰ ਬਾਹਰ ਚਲ ਗਿਆ ਮੈਂ। ਇੱਕ ਵਾਰ ਫੇਰ ਆਉਣਾ ਦੁਬਾਰਾ, ਇੱਕ ਮਿੰਟ।
ਉਹ ਡਿਸਕਨੈਕਟ, ਹਾਂ, ਡਿਸਕਨੈਕਟ ਹੋ ਗਿਆ ਹੋਣਾ।
ਹੁਣ ਵੀ ਨਹੀਂ ਆਇਆ, ਹਾਏ ਹਾਏ, ਇਹ ਤਾਂ ਮਾੜਾ ਹੋ ਗਿਆ।
ਕੋਈ ਮਾੜਾ ਚੰਗਾ ਆਖਣ ਦੀ ਕੋਈ ਗੱਲ ਕਰਨੀ,
ਫਰੀਦਕੋਟ ਬੇਅੰਤ, ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਦੋ ਮਿੰਟ ਆਇਆ ਹੁਣੇ, ਮੇਰਾ ਦੂਆ ਹੋ ਗਿਆ, ਪਤਾ ਨਹੀਂ ਮੇਰੀ ਫੋਟੋ ਹੀ ਉੜ ਗਈ।
ਕੋਈ ਗੱਲ ਹੀ ਨਹੀਂ ਹੈ, ਕੋਈ ਚੱਕਰ ਹੀ ਨਹੀਂ ਹੈ। ਜੇ ਸਾਨੂੰ।